ਹਾਂਜੀ, sat Shri akal g, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਵਲੌਗ 'ਚ। ਆਸ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਟਾਈਮ ਹੋ ਗਿਆ 11, ਚੱਲੇ ਸੀ ਦੋਸਤ ਕੋਲੇ ਤੇ ਫਿਰ ਅੱਜ ਇੱਕ ਜਾਣਾ ਕਾਲੇ ਰੇਗਿਸਤਾਨ, ਤੁਹਾਨੂੰ ਦਿਖਾਉਣਾ ਕਿਹੜਾ ਕਾਲਾ ਰੇਗਿਸਤਾਨ ਹੈ। ਤੇ ਚੱਲਦੇ ਚੱਲਦੇ ਵੀਡੀਓ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਕਰ ਦਿਆ ਕਰੋ ਤੇ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਉਹ ਤਾਂ ਜ਼ਰੂਰ ਕਰੋ। ਤੇ ਹੁਣ ਚੱਲੇ ਸੀ ਫਰੈਂਡ ਕੋਲੇ, ਇੱਕ ਕੰਮ ਸੀ ਆ ਫਰੈਂਡ ਕੋਲ ਜਾ ਕੇ, ਇੱਕ ਅੱਗੇ ਹੋਰ ਫਰੈਂਡ ਕੋਲ ਜਾ ਕੇ ਆਉਣਾ ਹੈਗਾ। ਕਾਫੀ ਦਿਨ ਹੋ ਗਏ ਫੋਨ ਆਉਂਦਿਆਂ ਨੂੰ, ਮੈਂ ਚਲੋ ਜਾ ਕੇ ਆਈਏ। ਤੇ ਬਾਕੀ ਜਿਹੜੀ ਆਪਣੀ ਟੂਰ ਦੀ ਪਲੈਨਿੰਗ ਹੁੰਦੀ ਪਈ ਸੀਗੀ, ਇੱਕ ਬੰਦੇ ਕਰਕੇ ਡਿਲੇ ਹੋਈ ਜਾਂਦਾ ਕੰਮ। ਉਹਨੂੰ ਪੁੱਛਦੇ ਹਾਂ ਜੇ ਉਹ ਆਉਂਦਾ ਤਾਂ ਠੀਕ ਹੈ, ਨਹੀਂ ਫਿਰ ਬਾਕੀ ਜਿਹੜੇ ਫਰੈਂਡ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ ਫਿਰ ਆਪਾਂ ਅਸੀਂ ਤਾਂ ਨਿਕਲ ਜਾਣਾ ਇੱਕ ਅੱਧੇ ਦਿਨ ਤੱਕ ਬਸ। ਚਲੋ ਫਿਰ ਹੁਣ ਫਰੈਂਡ ਕੋਲ ਜਾਂਦੇ ਹਾਂ, ਫਿਰ ਬਾਅਦ ਚੋਂ ਉਸ ਤੋਂ ਬਾਅਦ ਦੇਖਦੇ ਹਾਂ ਕਾਲੇ ਰੇਗਿਸਤਾਨ ਜਾ ਕੇ ਆਉਣਾ ਹੈਗਾ। ਉਹ ਕਦੋਂ ਜਾਂਦੇ ਹਾਂ, ਸ਼ਾਇਦ ਸ਼ਾਮ ਨੂੰ ਜਾਈਏ ਜਾਂ ਦੁਪਹਿਰੇ ਜਾਈਏ, ਜਿਵੇਂ ਵੀ ਹੋਇਆ। ਮੇਰੇ ਹਿਸਾਬ ਨਾਲ ਸ਼ਾਮ ਨੂੰ ਜਾਵਾਂਗੇ, ਪਹਿਲਾਂ ਫਰੈਂਡ ਕੋਲ ਜਾ ਕੇ ਆਉਣਾ, ਮਾਰਕੀਟ ਛੋਟਾ ਜਿਹਾ ਕੰਮ ਸੀ, ਸਮਾਨ ਜਿਹਾ ਲੈ ਕੇ ਆਉਣਾ ਸੀ ਕੁਛ, ਉਹ ਲੈ ਕੇ ਆਉਣੇ ਆ, ਫਿਰ ਮਿਲਦੇ ਹਾਂ ਤੇ ਕਰਦੇ ਆ ਵਿਚਾਰ ਵਟਾਂਦਰਾ ਤੁਹਾਡੇ ਨਾਲ। ਉਹ ਜਿਹੜੇ ਫਰੈਂਡ ਦਾ ਮੈਂ ਪ੍ਰੋਗਰਾਮ ਬਣਾਈ ਬਾਹਰ ਘੁੰਮਣ ਜਾਣ ਦਾ ਟੂਰ ਦਾ, ਉਹ ਵਾਰੀ ਵਾਰੀ ਫੋਨ ਮਾਰੀ ਜਾਂਦਾ, ਪੁੱਛੀ ਜਾਂਦਾ ਕਿਵੇਂ ਕਰਨਾ, ਤੇ ਕਦੋਂ ਉਹਨੂੰ ਮਿਲ ਕੇ ਆਉਣਾ। ਫਿਰ ਦੇਖਦੇ ਕੀ ਬਣਦਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਜਿਹੜੇ ਜੁੜੇ ਨਾਲ ਜੁੜੇ ਰਹੋ, ਵੀਡੀਓ ਨੂੰ ਦੇਖਦੇ ਆਇਆ ਕਰੋ। ਜੋ ਵੀ ਹੁੰਦਾ ਉਹ ਥੋੜ੍ਹਾ ਬਹੁਤਾ ਵੀ ਕਰੀ ਜਾਂਦੇ ਲਾਈਫ 'ਚ, ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਹਾਂ, ਤੁਹਾਨੂੰ ਦਿਖਾਈ ਜਾਂਦੇ ਹਾਂ। ਚਲੋ ਮਿਲਦੇ ਹਾਂ ਫਿਰ। ਹਾਂਜੀ, ਚੱਲੇ ਸੀ ਖੇਤ, ਪਨੀਰੀ ਬੀਜਣੀ ਹੈ ਤੇ ਪਨੀਰੀ ਬੀਜਣੀ ਸੀ, ਪਨੀਰੀ ਬੀਜਾਂਗੇ ਤਾਂ ਪਰਸੋਂ। ਤੇ ਹੁਣ ਰਾਖੀ ਜੀ ਲੈ ਕੇ ਆਉਣੀ ਹੈ ਯਾਰ, ਟਰੈਕਟਰ ਟ੍ਰਾਲੀ ਲੈ ਕੇ ਜਾਂਦਾ ਤੇ ਫਿਰ ਉੱਥੇ ਰਾਖੀ ਛੱਡ ਕੇ ਵਾਪਸ ਫਿਰ ਘਰਾਂ ਨੂੰ ਚੱਲੇ। ਆਪਦਾ ਯੋਂਗਾ ਲੈ ਕੇ ਸਵਰਾਜ 735 ਬਾਟਾਂ ਵੱਢਦਾ ਜਾਊਗਾ। ਚਾਬੀ ਘਰੇ ਵੀ ਹੈ, ਚਾਬੀ ਲੈ ਕੇ ਆਉਣਾ, ਫਿਰ ਮਿਲਦਾ ਯਾਰ।
ਆਹ ਹੁੰਦੀ ਆ ਰਾਖੀ ਬਈ। ਦੇਖ ਲੈ ਯਾਰ ਕਿਵੇਂ ਸਵਾਹ ਹੋ ਜਾਂਦਾ ਚੌਲ ਦਾ ਛਿਲਕਾ ਹੀ ਹੁੰਦਾ ਇਹ, ਚੌਲਾਂ ਦਾ ਛਿਲਕਾ ਹੀ ਹੁੰਦਾ ਇਹ।
ਇੱਧਰ ਆ ਜਾ, ਵੀਡੀਓ ਬਣਾਵੇਂ ਤੂੰ ਨਾਲ ਲੱਗ। ਭੈਣ ਦੇ ਯਾਰ, ਰੇਤਾ ਉੱਡਦਾ ਬਹੁਤ ਬੰਦਾ ਯਾਰ।
ਇਹਦਾ ਭੂਤ ਬਣਾਉਣ ਵਾਲਾ ਕੰਮ ਹੈ। ਇਹ ਕਾਲਾ ਰੇਗਿਸਤਾਨ ਹੈ, ਇਹ ਕਾਲਾ ਰੇਗਿਸਤਾਨ ਹੈ ਬਾਈ।
ਪਨੀਰੀ ਬਹੁਤ ਵਧੀਆ ਹੋਇਆ। ਇਹ ਬਾਹਰ ਤੁਹਾਡੇ ਖੇਤ ਮੇ ਆਏ ਬਾਅਦ ਸਾਰੇ ਟਰਾਈ ਮਾਰ ਗਏ।
ਪਹਿਲਾਂ ਕਦੇ ਪਾਈ ਕਿ ਨਹੀਂ ਪਾਈ ਤੂੰ ਪਹਿਲਾਂ ਓਏ? ਅੱਛਾ, ਨਹੀਂ ਆਪਣੇ ਖੇਤ 'ਚ ਨਹੀਂ, ਕਿਤੇ ਹੋਰ ਆ?
ਨਹੀਂ ਪਾਈ ਹੈ।
ਅੱਛਾ।
ਆਹੀ ਪਾਈ ਹੈ।
ਨਹੀਂ ਹੈ ਤਾਂ ਵਧੀਆ ਚੀਜ਼, ਵਧੀਆ। ਆਪਾਂ ਵੀ ਇਹੀ ਪਾਉਣੇ ਆ। ਪਿਛਲੀ ਵਾਰੀ ਰੂੜੀ ਪਾਈ ਆ ਬਸ ਆਪਾਂ, ਪਹਿਲਾਂ ਤਾਂ ਇਹੀ ਪਾਉਣੇ ਆ।
3 ਸਾਲ ਪਾਈ ਹੈ।
ਰੂੜੀ ਇਹ 3 ਸਾਲਾਂ ਬਾਅਦ ਪਾਉਣ ਲੱਗੇ ਆਪਾਂ।
3 ਸਾਲ ਬਾਅਦ ਰੂੜੀ ਪਾਈ ਹੈ।
ਮੈਂ ਉਹੀ ਤਾਂ ਕਹੀ ਜਾਂਦਾ, ਪਹਿਲਾਂ ਇਹੀ ਪਹਿਲਾਂ ਇਹੀ ਪਾਉਂਦੇ ਸੀ।
ਰੂੜੀ ਪਾਈ ਹੈ। ਤੁਸੀਂ ਤੰਗਲੀ ਮਾਰਿਆ ਕਰਦੇ ਸੀ।
ਤੇ ਇਹ ਪਾ ਕੇ ਤਾਂ ਤੰਗਲੀ ਤਾਂ ਮਾਰਨੀ ਪੈਂਦੀ।
ਰੂੜੀ ਪਾਇਆ ਕਰਦੇ ਸੀ।
ਪਹਿਲਾਂ ਆਪਾਂ ਬੀਜਦੇ ਉਹਨਾਂ ਕੇ ਹੁੰਦੇ ਸੀਗੇ।
ਹੁਣ ਮੈਂ ਸਿੱਧੀ ਛਿੜਕੂੰਗਾ।
ਪਹਿਲਾਂ
ਭਰ ਕੇ, ਕਿਆਰੀ ਭਰ ਕੇ ਪਾਣੀ ਨਾਲ।
ਹਾਂ।
ਤੇ ਉੱਤੇ ਛਿੱਟਾ ਮਾਰ ਦੂੰਗਾ ਇਹਦਾ।
ਪਾਣੀ ਭਰ ਕੇ ਮਾਰੇਗਾ, ਨਵੀਂ ਖੋਜ ਕਰੇਗਾ ਤੂੰ। ਫੋਨ ਆ ਗਿਆ ਇੱਕ। ਇਹ ਮੋਦੀ ਤੋਂ ਇਹ ਘੱਟ ਨਹੀਂ, ਇਹਦੇ ਕੋਲ ਫੋਨ ਬਹੁਤ ਆਉਂਦੇ ਨੇਗੇ। ਇੱਕ ਨੇ ਟੱਚ ਵਾਲਾ ਫੋਨ ਲੈ ਲਿਆ।
ਹੈਲੋ।
ਰਹਿੰਦੀ ਖੁੰਦੀ ਕਸਰ ਹੈ।
ਭਾਈ, ਮੈਂ ਤਾਂ ਜਾ ਰਿਹਾ।
ਬੱਠਲ ਇਹਨੇ 20 ਪਾਉਣੇ ਨੇ ਤੇ ਇਹਦੇ ਫੋਨਾਂ ਨੇ ਨਾ 20 ਬੱਠਲ ਪਾਉਣ ਤੇ ਅੱਧਾ ਪੌਣਾ ਘੰਟਾ ਲਵਾ ਦੇਣਾ। ਲੈ, ਹਜੇ ਇੰਨੀ ਕੁ ਪਾਈ ਆ, ਚਾਰ ਵਾਰੀ ਫੋਨ ਵੀ ਆ ਗਏ ਇਹਦੇ ਕੋਲੇ।
ਅੱਛਾ, ਅੱਛਾ, ਅੱਛਾ।
ਇਹ ਸਾਰੀ CID ਕਰਦਾ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਰੱਤੇ ਖੇੜੇ ਪਿੰਡ ਇੱਕ ਕਾਂਡ ਹੋ ਗਿਆ, ਮੁੰਡਾ ਮਾਰਤਾ, ਉਹਦੀ CID ਇਹ ਕਰਦਾ ਹੈ।
ਭਾਈ, ਅਗਰ ਮੈਂ ਲਾ ਹੀ ਰਹਾ ਹੂੰ ਬਾਜ਼ਾਰ ਮੈਂ ਥੋੜਾ ਜਿਹਾ।
ਤੇ ਪੂਰੀ CID ਕਰਕੇ ਫਿਰ ਦੱਸੂਗਾ ਸਾਰਿਆਂ ਨੂੰ।
ਉਹ ਲੱਡੂ ਦੇ ਡੱਬੇ ਭਰਨ ਲੱਗ ਰਿਹਾ, ਵਿਆਹ ਵਾਲਾ ਹੈ, ਲਾਡੀ ਕੇ ਵਿਆਹ ਹੈ।
ਭੈਣ ਚੁੱਕ ਕਿਹਦਾ ਕਰਾਏਗਾ ਵਿਆਹ ਸਾਲਿਆ ਹੁਣ?
ਕੋਈ ਨਾ।
ਸਾਰਿਆਂ ਦੇ ਹੋਰ ਟੇ ਵਿਆਹ।
ਕੀ ਤਰੀਕ ਹੋਈ ਹੈ?
ਪਹੁੰਚ ਗਏ ਆਪਾਂ ਖੇਤ, ਰਾਖੀ ਲਿਆਂਦੀ ਚੱਕ, ਰਾਖੀ ਲੈ। ਉਹ ਖੜਾ Tractor ਆਪਣਾ, ਪਨੀਰੀ ਵਾਸਤੇ ਜਗ੍ਹਾ ਇੱਧਰ ਬਣਾਤੀ। ਹਜੇ ਸਾਈਡਾਂ ਤੇ ਵੱਟਾਂ ਖਿੱਚੀਆਂ, ਇੱਕ ਕਿਆਰੀ ਬਣਾਈ ਹੈ। ਪਹਿਲਾਂ ਤਿੰਨ ਕਿਆਰੀਆਂ ਬੀਜਣੀਆਂ, ਅੱਠ ਕਿਆਰੀ ਬੀਜਣੇ ਨੇਗੇ। ਤੇ ਉਹ ਫਿਲਹਾਲ ਹੁਣ ਪਰਸੋਂ ਪਹਿਲਾਂ ਤਿੰਨ ਹੀ ਬੀਜਾਂਗੇ, ਪੰਜ ਫਿਰ ਬਾਅਦ ਚੋਂ ਬੀਜਾਂਗੇ। ਰਾਖੀ ਆਪਾਂ ਸਾਰਿਆਂ ਵਾਸਤੇ ਚੱਕ ਲਿਆ, ਉਹ ਜ਼ਰੂਰੀ ਸੀ ਯਾਰ, ਫਿਰ ਦੁਬਾਰਾ ਦੁਬਾਰਾ ਫਿਰ ਜਾਣਾ ਪੈਂਦਾ ਹੈਗਾ। ਫਿਰ ਚੱਕਣਾ, ਹੁਣ ਚੱਕ ਲਿਆ, ਇਕੱਠੀ ਚੱਕ ਲਿਆ, ਇੱਕ ਵਾਰੀ ਕੰਮ ਨਿਬੜਿਆ। ਖੇਤ ਵਧੀਆ ਹਵਾ ਚੱਲੀ ਜਾਂਦੀ ਹੈ ਯਾਰ, ਖੇਤ ਗਰਮੀ ਗੁਰਮੀ ਨਹੀਂ ਲੱਗਦੀ। ਤੇ ਲਾਈਟ ਆ ਰਹੀ ਹੈ, ਪਾਣੀ ਚੱਲੀ ਜਾਂਦਾ ਹੈ, ਪਾਣੀ ਲਾਈ ਜਾਂਦੇ ਸੀਗੇ। ਵਧੀਆ, ਨਾਲੇ ਜੀ ਜੂ ਲੱਗ ਜਾਂਦਾ ਖੇਤ। ਸਹੀ ਹੈ। ਬਸ ਹੁਣ ਥੋੜ੍ਹਾ ਟਾਈਮ ਬੈਠਾਂਗੇ, ਫਿਰ ਚਲੇ ਜਾਵਾਂਗੇ ਘਰਾਂ ਨੂੰ, ਫਿਰ ਮਿੱਤਰ ਪਿਆਰਿਆਂ ਕੋਲ ਚਲੇ ਜਾਵਾਂਗੇ, ਉਹਨਾਂ ਦੇ ਹਾਲ ਚਾਲ ਪੁੱਛ ਕੇ ਆਉਣੇ ਆ। 2-3 ਦਿਨ ਹੋ ਗਏ ਗਿਆ ਨਹੀਂ ਮੈਂ ਵੀ ਉਹਨਾਂ ਕੋਲ। ਚਲੋ ਮਿਲਦੇ ਆ ਫਿਰ, ਦੇਖਦੇ ਆ।